ਅੱਜ ਮਿਤੀ 30 ਤਰੀਕ ਦਿਨ ਸੋਮਵਾਰ ਨੂੰ ਸਾਰੇ ਪੰਜਾਬ ਵਿੱਚ ਕਿਸਾਨਾਂ ਵੱਲੋਂ ਜੋ ਬੰਦ ਦਾ ਸੱਦਾ ਦਿੱਤਾ ਗਿਆ ਸੀ, ਬਹੁਤ ਹੀ ਕਾਮਯਾਬ ਰਿਹਾ। ਇਹ ਜੋ ਤੁਸੀਂ ਸੀਨ ਦੇਖ ਰਹੇ ਹੋ, ਲਾਡੋਵਾਲ ਜਲੰਧਰ ਰੋਡ, ਲਾਡੋਵਾਲ ਪੁਲ ਦੇ ਉੱਪਰ ਜਿੱਥੇ ਟੋਲ ਟੈਕਸ ਬਣਿਆ ਹੋਇਆ ਹੈ, ਉੱਥੋਂ ਦੇ ਦ੍ਰਿਸ਼ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵੀ ਅੱਜ ਕਿੰਨਾ ਕੁ ਅਸਰ ਪਿਆ ਬੰਦ ਦੇ ਸੰਦੇਸ਼ੇ ਦਾ। ਕਿਸਾਨਾਂ ਵੱਲੋਂ ਜੋ ਬੰਦ ਦਾ ਸੰਦੇਸ਼ਾ ਦਿੱਤਾ ਗਿਆ ਹੈ, ਇਹ ਪੂਰਾ ਕਾਮਯਾਬ ਹੋਇਆ ਹੈ। ਇਸ ਨਾਲ ਗੌਰਮੈਂਟ ਨੂੰ ਵੀ ਬਹੁਤ ਜ਼ਿਆਦਾ ਪ੍ਰਭਾਵ ਪਊਗਾ ਤੇ ਮੈਨੂੰ ਲੱਗਦਾ ਹੈ ਵੀ ਗੌਰਮੈਂਟ ਇਸ 'ਤੇ ਜ਼ਰੂਰ ਗੌਰ ਕਰੇਗੀ, ਕਿਉਂਕਿ ਕਾਫੀ ਚਿਰ ਦਾ ਕਿਸਾਨਾਂ ਦਾ ਇਹ ਮਸਲਾ ਚੱਲਦਾ ਆ ਰਿਹਾ ਹੈ ਤੇ ਹੁਣ ਚਾਹੀਦਾ ਵੀ ਹੈ, ਸਰਕਾਰਾਂ ਨੂੰ ਵੀ ਚਾਹੀਦਾ ਹੈ ਵੀ ਇਸ ਮਸਲੇ ਨੂੰ ਬੈਠ ਕੇ ਕੋਈ ਨਾ ਕੋਈ ਹੱਲ ਕੀਤਾ ਜਾਵੇ। ਤੇ ਇਹ ਰਿਪੋਰਟ ਬਾਬਾ ਜੀ ਜੰਡੀ ਵਾਲੇ, Punjab Media 24 ਤੋਂ। ਔਰ ਕੋਈ ਵੀ ਖਬਰ ਦੇਣ ਲਈ ਸੰਪਰਕ ਕਰੋ 98550 88176, Punjab Media 24। ਕਿਸਾਨਾਂ ਦੇ ਮੁਖੀ ਜੋ ਜਗਦੀਸ਼ ਡੱਲੇਵਾਲ ਜੀ ਆਪਣਾ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦੇ ਨਿੱਕੇ ਜਿਹੇ ਸੱਦੇ ਤੇ ਸਾਰੇ ਕਿਸਾਨ ਯੂਨੀਅਨ ਤੇ ਸਾਰੀਆਂ ਜਥੇਬੰਦੀਆਂ ਨੇ ਬਹੁਤ ਹੀ ਵੱਡਾ ਅੱਜ ਸਾਥ ਦਿੱਤਾ ਹੈ। ਜੋ ਬੰਦ ਦਾ ਸੰਦੇਸ਼ਾ ਸੀ 30 ਤਰੀਕ ਦਾ, ਬਹੁਤ ਹੀ ਜ਼ਿਆਦਾ ਕਾਮਯਾਬ ਹੋਇਆ ਹੈ। ਤੇ ਅੱਜ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ, ਸਰਕਾਰਾਂ ਨੂੰ ਗੌਰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਕਾਫੀ ਚਿਰ ਤੋਂ ਇਸ ਮਸਲੇ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਸ਼ਾਂਤੀ ਰਹੇ ਤੇ ਕਿਸਾਨਾਂ ਦੀ ਇਹ ਗੱਲ ਮੰਨਣ, ਦਿੱਲੀ ਸੈਂਟਰ ਗੌਰਮੈਂਟ ਨੂੰ ਆਪ ਜਾ ਕੇ ਮਨਾਉਣ। ਤੇ ਦਿੱਲੀ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਪੰਜਾਬ ਉਹਨਾਂ ਦਾ ਇੱਕ ਖੱਬੀ ਬਾਂਹ ਹੈ, ਜੋ ਕਿ ਪੂਰਾ ਸਾਥ ਦਿੰਦੀ ਆਈ ਰਹੀ ਹੈ ਸ਼ੁਰੂ ਤੋਂ। ਸਾਰੇ ਪੰਜਾਬੀ ਸਾਰੇ ਸਰਕਾਰਾਂ ਦਾ ਸਾਥ ਦਿੰਦੇ ਆਏ ਨੇ, ਪਰ ਇਹ ਜ਼ਰੂਰੀ ਚਾਹੀਦਾ ਹੈ ਵੀ ਕਿਸਾਨਾਂ ਦੀ ਗੱਲ ਮੰਨੀ ਜਾਵੇ ਤੇ ਬੈਠ ਕੇ ਕੋਈ ਨਾ ਕੋਈ ਮਸਲਾ ਹੱਲ ਕੀਤਾ ਜਾਵੇ। ਇਸ ਗੱਲ ਦਾ ਸਾਰਿਆਂ ਨੂੰ ਹੀ ਫਾਇਦਾ ਹੈ। ਤੇ ਅੱਜ ਪੰਜਾਬ ਬੰਦ ਦਾ ਸੱਦਾ ਬਹੁਤ ਜ਼ਿਆਦਾ ਕਾਮਯਾਬ ਰਿਹਾ। ਇਹ ਰਿਪੋਰਟ Punjab Media 24 ਤੋਂ ਬਾਬਾ ਜੀ ਜੰਡੀ ਵਾਲੇ, Punjab Media 24 ਤੋਂ।